ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਕਰਤੀ ਹੈ ਜੀ ਅੱਜ ਦੇ ਵਲੌਗ ਦੀ ਸਟਾਰਟਿੰਗ। ਉਡਾਉਂਦੇ ਅੱਜ ਕਬੂਤਰ ਫੇਰ। ਅੱਜ ਆਪਣੇ ਨਾਲ ਆ ਚਿੱਟਾ ਬਗਲਾ।
ਚਿੱਟਾ ਬਗਲਾ।
ਇਹ ਅੱਜ ਆਪਾਂ ਨੂੰ ਕੈਪਚਰ ਕਰੂ ਵੀਡੀਓ ਦੇ ਵਿੱਚ। ਲੈ ਫੜ। ਲਓ ਜੀ, ਇੱਕ ਕਬੂਤਰ ਤਾਂ ਆਪਣੇ ਹੱਥ 'ਚ ਹੀ ਆ, ਇਹਨੂੰ ਉਡਾਉਂਦੇ ਆ। ਰੰਗ ਲਾਤਾ ਆਪਾਂ ਨਵਾਂ ਇਹਨਾਂ ਦੇ। ਫਿੱਕਾ ਹੋ ਗਿਆ ਜੀ ਰੰਗ ਇਹਦੇ ਸ਼ਾਹ ਕੇ। ਚਲੋ ਚੋਬਰਾ। ਹੋ ਗਈ ਵੀਡੀਓ। ਇੱਕ ਆਹ ਬਈ ਕਬੂਤਰ ਛੱਡਣ ਲੱਗੇ। ਇਹਦਾ ਵੀ ਰੰਗ ਦਿਖਾ ਦੇ। ਰੰਗ ਲਾਤਾ ਇਹਦੇ ਵੀ ਆਪਾਂ। ਛੱਡ ਦਈਏ ਬਾਈ।
ਹਾਂਜੀ ਵੀ, ਆਹ ਦੇਖੋ, ਅੱਗ ਦਰਵਲੇ ਜਿਹਾ ਪਤਾ ਨਹੀਂ ਕਿੱਥੋਂ ਆ ਗਏ। ਆਹ ਇੱਕ ਬੰਦਾ।
ਕਿਵੇਂ ਸਾਡਾ?
ਕਬੂਤਰ ਬਾਰੇ ਜਾਣਕਾਰੀ ਦੇ।
ਤੇਰੇ ਵੀ ਰੱਖੇ ਵੇ।
ਆ ਆਪਣੇ ਸਬਸਕ੍ਰਾਈਬਰ ਤਿੰਨੇ ਦੇ ਤਿੰਨੇ।
ਉੜਦਾ ਨਹੀਂ ਯਾਰ ਇਹ। ਉੜਦਾ ਤਾਂ ਹੈ ਨਹੀਂ।
ਦਵਾਈ ਦੱਸ ਦੇ ਕੋਈ। ਦੋ ਕਬੂਤਰਬਾਜ਼ਾਂ ਦੇ ਵਿੱਚ ਮਸ਼ਵਰਾ।
ਕੱਢ ਤੇ ਤੁਸੀਂ। ਲਓ ਜੀ, ਆ ਚੱਲੇ ਜਵਾਕ ਪੜ੍ਹਨ ਸਕੂਲੇ। ਕਰੋ।
ਮੈਂ ਯਾਰ ਆਇਆ।
ਖੜੇ ਹੋ ਇੱਥੇ।
ਫੋਨ ਤਾਂ ਤੂੰ ਦੂਜਾ ਕਰ ਲਿਆ।
ਸਹੀ ਆ। ਚੰਗਾ ਓਏ, ਬਾਏ ਕਰ ਦੋ ਜਾਂਦੇ ਹੋਏ। ਚੱਲੇ ਆ ਵੀ ਆਪਣੇ ਜਵਾਕ ਪੜ੍ਹਨ। ਇਹ ਸਾਰੇ ਦੋਸਤ ਆ ਉਹਦੇ, ਕਰਮਵੀਰ ਦੇ। ਛੱਡ ਤੇ ਆ ਜੀ ਸਾਰੇ ਕਬੂਤਰ ਆਪਾਂ ਪੰਜੇ ਦੇ ਪੰਜੇ 8 ਵਜੇ ਅੱਜ। ਆ ਲੈ ਗਈ ਬਾਈ ਲਾਲ ਟੂਸੇ ਵਾਲੇ ਨੂੰ। ਆ ਆਉਂਦੀ ਆ ਭੈਣ ਦੇ ਯਾਰ ਦੀ ਪੈਰਾਂ ਚ ਲਈ।
ਉਹ ਚੱਕ ਲਿਆ ਯਾਰ ਲਾਲ ਟੂਸੇ ਵਾਲਾ ਆਪਣਾ। ਇਹ ਤਾਂ ਛੱਡੇ ਨਹੀਂ 5 ਮਿੰਟ ਹੋਏ ਸਾਰੇ। ਲਓ ਜੀ, ਕਬੂਤਰ ਵੀ ਬਾਹਰ ਕੱਢਤੇ ਆਪਾਂ ਧੁੱਪ ਲਵਾਉਣ ਨੂੰ। ਇਹ ਚ ਕਬੂਤਰੀਆਂ ਤੇ ਉਹ ਚ ਕਬੂਤਰ ਆ। ਕਰੋ ਚੈੱਕ। ਆ ਸਾਰੇ ਕਬੂਤਰ ਆ ਜਾਂਦਾ। ਦੋ ਜਾਂਦੇ ਆ ਇਹਦੇ, ਦੋ ਕਬੂਤਰ ਉੱਚੇ ਆ। ਅੱਜ ਤਾਂ ਸਾਲੇ ਨੇ ਛੱਡਣ ਵੀ ਨਹੀਂ ਦਿੱਤੇ, ਛੱਡ ਕੇ ਹਜੇ ਤਾਂਹ ਨੂੰ ਹੀ ਜਾਂਦੇ ਸੀਗੇ ਕਬੂਤਰ। ਉਹ ਉਦੋਂ ਹੀ ਆ ਗਈ, ਆਈਆਂ ਵੀ ਦੋ ਇਕੱਠੀਆਂ। ਬਹੁਤ ਜ਼ੋਰ ਲਾਇਆ ਪਰ ਉਹ ਤੋਂ ਸੁੱਟਿਆ ਨਹੀਂ ਗਿਆ, ਕਬੂਤਰ ਨੇ ਬਹੁਤ ਜ਼ੋਰ ਲਾਇਆ ਉਡਾਉਣ ਨੂੰ। ਲੈ ਗਈ ਬਾਈ, ਆਪਣੇ ਵੱਸ ਨਹੀਂ ਹੁਣ, ਮੈਂ ਮਗਰ ਜਾ ਨਹੀਂ ਸਕਦੇ ਹੁਣ, ਉਹਦਾ ਕਿਹੜਾ ਪਤਾ ਕੋਈ ਕਿੱਥੇ ਲੈ ਕੇ ਜਾਣਾ ਉਹਨੇ, ਕਿੱਥੇ ਬਹਿਣਾ। ਜਦੋਂ ਨੂੰ ਆਪਾਂ ਮੋਟਰਸਾਈਕਲ ਚੱਕਣਾ ਉਦੋਂ ਤਾਂ ਨਿਗਾਹ ਚੋਂ ਹੀ ਨਿਕਲ ਜਾਂਦੀ ਹੈ। ਉਹਦੀ ਕੈਮਾ ਚ ਹੈ ਨਹੀਂ ਸੀਗਾ, ਜਾਂਦੀ ਵੀ ਚੰਗੇ ਨੂੰ ਹੀ ਆ, ਪਰ ਦੋ ਕਬੂਤਰ ਤਾਂ ਜਾਂਦੇ ਆ, ਦੋ ਉੱਚੇ ਹੋ ਗਏ ਆਪਣੇ। ਚਲੋ ਬਾਈ, ਇਹ ਵੀ ਹੁਣ ਹਿੱਸਾ ਹੀ ਹੈ, ਜਦੋਂ ਛੱਡਾਂਗੇ ਤਾਂ ਲੈ ਕੇ ਵੀ ਜਾਊਗੀ ਇਹ, ਸਾਰਾ ਕੁਛ ਹੀ ਕਰੂ। ਅਜੇ ਕੀ ਪਤਾ ਹੋਰ ਲੈ ਜਾਵੇ, ਇਹਦਾ ਕੋਈ ਪਤਾ ਨਹੀਂ। ਸਿਆਲਾਂ ਦੇ ਵਿੱਚ ਜਦੋਂ ਬੱਚੇ ਗਏ ਆ ਬਾਈ, ਇੱਕ ਬੱਚਾ ਵੀ ਨਹੀਂ ਚੱਕਿਆ ਲਗੜ ਨੇ। ਹੁਣ ਆ ਸੀਜ਼ਨ ਦੀ ਸ਼ੁਰੂਆਤ ਕਰਤੀ ਆ, ਇੱਕ ਲੈ ਗਈ ਆ ਲਾਲ ਟੂਸੇ ਵਾਲਾ ਆਪਣਾ। ਆਹ ਕਬੂਤਰ ਵੀ ਬਾਈ ਬੈਠ ਗਿਆ ਆਪਣਾ, ਇਹਨੂੰ ਵੀ ਲਗੜ ਸੱਟ ਗਈ। ਹੁਣ 11:30 ਹੋ ਗਏ। ਤਿੰਨ ਕਬੂਤਰ ਰਹਿ ਗਏ ਆਪਣੇ ਉੜਦੇ, ਇੱਕ ਨੂੰ ਸੁਬਾਹ ਹੀ ਲੈ ਗਈ ਸੀ। ਜਾਂਦੇ ਬਾਈ ਤਿੰਨੇ ਆ ਜਾਂਦੇ, ਤਿੰਨੇ ਕਬੂਤਰ ਆਪਣੇ। ਆ ਗਏ, ਆ ਗਏ ਬਾਈ ਕਬੂਤਰ, ਕਰੋ ਚੈੱਕ। ਆ ਜਾਂਦੇ ਆ। ਹੋ ਗਿਆ।
ਹਰੀਆਂ ਬਗਲਾਂ ਗੁਲਾਬੀ ਟੂਸਾ, ਝਾਲਰਾਂ ਵਾਲੀ। ਲਓ ਜੀ, ਆਪਣਾ ਇੱਕ ਹੋਰ ਕਬੂਤਰ ਬਹਿ ਗਿਆ, ਹਰੀਆਂ ਬਗਲਾਂ ਗੁਲਾਬੀ ਟੂਸੇ ਵਾਲਾ। ਤੇ ਦੋ ਕਬੂਤਰੀਆਂ ਉੱਡਦੀਆਂ ਰਹਿ ਗਈਆਂ, ਲਾਲ ਚੀਨੀ ਤੇ ਸ਼ਾਹ ਅੱਖੀ। ਉਹ ਦਿਖਾਉਂਦੇ ਆ ਤੁਹਾਨੂੰ, ਇੱਕ ਤਾਂ ਆ ਗਈ, ਆ ਜਾਂਦੀ ਹੈ। ਇਹ ਲਾਲ ਚੀਨੀ ਹੈ, ਸ਼ਾਹ ਅੱਖੀ ਵੀ ਆ ਗਈ, ਉਹ ਫਿਰਦੀ ਹੈ। ਦੋਨੇ ਕਬੂਤਰੀਆਂ ਉੱਡੀ ਜਾਂਦੀਆਂ। ਹਾਂਜੀ ਮਿੱਤਰੋ, ਕਬੂਤਰਾਂ ਨੂੰ ਦਾਣੇ ਪਾਣੀ ਆਪਾਂ ਪਾਤੇ ਆ। ਆਹ ਕਬੂਤਰ ਆਪਾਂ ਬਾਹਰ ਕੱਢਤੇ ਬਾਈ। ਇਹਨਾਂ ਨੂੰ ਕੱਲ੍ਹ ਨੂੰ ਆਪਾਂ ਲਾਉਣੀ ਆ ਦਵਾਈ। ਆਹ ਕਬੂਤਰੀਆਂ ਵਾ ਤੇ ਆਹ ਕਬੂਤਰ, ਤਾਂਹੀਓ ਇਹ ਬਾਹਰ ਕੱਢਤੇ ਕਬੂਤਰ ਆਪਾਂ, ਕੱਲ੍ਹ ਨੂੰ ਇਹਨਾਂ ਨੂੰ ਦਵਾਈ ਲਾਉਣੀ ਆ। ਦੂਜੇ ਨੂੰ ਆਪਾਂ ਪਾਤੇ ਦਾਣੇ। ਜਦੋਂ ਉਹਨਾਂ ਨੇ ਦਾਣੇ ਖਾ ਲਏ ਦੂਜੇ ਕਬੂਤਰਾਂ ਨੇ ਬਈ, ਟਰੇਆਂ ਬਾਹਰ ਕੱਢ ਕੇ ਫਿਰ ਇਹਨਾਂ ਨੂੰ ਤਾੜ ਦਿਆਂਗੇ ਆਪਾਂ ਅੰਦਰ ਖੁੱਡਿਆਂ 'ਚ। ਲਓ ਜੀ ਮਿੱਤਰੋ, ਕਬੂਤਰੀਆਂ ਆਪਣੀਆਂ ਬੈਠ ਗਈਆਂ, ਬੈਠ ਗਈਆਂ ਬਾਈ। ਅੱਜ ਧਰਤਾ ਸੀ ਇਹਨਾਂ ਨੂੰ ਪਾਣੀ ਪੂਣੀ।